ਮੇਰੇ ਸਾਲੇ ਨੂੰ ਨਾਲ।
ਲੈ ਵੀ ਮਿੱਤਰੋ, ਗੰਢੇ ਲਾਉਣੇ ਆ ਬਾਬੇ ਦੇ। ਥਾਂ ਪੱਟਿਆ ਪਿਆ ਉੱਥੇ, ਬਾਬਾ ਲਾਇਆ ਵਾ ਸੀ ਆਪਣਾ ਪੱਟਣ, ਤੇ ਅੱਜ ਅਸੀਂ ਗੰਢਿਆਂ ਦੀ ਪਨੀਰੀ ਲੈਣ ਆਏ ਆ ਇੱਥੋਂ। ਕੀ ਨਾਂ ਬਾਈ?
ਭਗਵਾਨ ਲੈ।
ਭਗਵਾਨ ਸਿੰਘ ਦੇ ਆਏ ਹੋਏ ਆ।
ਹਾਂ, ਭਗਵਾਨ ਸਿੰਘ ਦੇ ਆ ਖੇਤ ਆ, ਇਹ ਪਨੀਰੀ ਪੱਟੀ ਜਾਂਦੇ ਆ ਤੇ ਅਸੀਂ, ਮੈਂ, ਚਰਨਜੀਤ ਤੇ ਰੈਂਪੂ ਤਿੰਨੇ ਆਏ ਆ, ਤੇ ਆਦੇ ਰੈਂਪੂ ਨਾਲ ਪਟਾਈ ਜਾਂਦਾ ਪਨੀਰੀ। ਬਾਬੇ ਦੀ ਸੇਵਾ ਲੱਗੂ ਬਿੰਦ, ਟਾਈਮ ਨਾਲ ਚੱਲਾਂਗੇ। ਹੋ ਖੜੀ ਆ ਗੱਡੀ ਸਾਡੀ ਸੜਕ ਦੇ ਉੱਤੇ। ਹਾਂ, ਇਹ ਦਿੰਦਾ 700 ਰੁਪਈਏ ਨੂੰ ਕਰਮ। ਚੱਲ ਲੈ ਜਾਂਗੇ ਦੋ ਢਾਈ ਕਰਮਾਂ ਥਾਂ ਪੱਟ ਕੇ ਤੇ ਆਪਣੇ ਗੰਢੇ ਲੱਗ ਜਾਣਗੇ ਗਾਂਹ ਨੂੰ। ਚੱਲ ਮਹਾਰਾਜ ਦੀ ਕਿਰਪਾ ਨਾਲ ਊਂ ਤਾਂ ਬਾਬੇ ਦੇ ਰੌਣਕ ਤਾਂ ਲੱਗੂਗੀ ਹਨਾ, ਗੁੱਡਿਆ ਕਰਾਂਗੇ, ਕੁਛ ਤਾਂ ਹੋਊਗਾ ਹੀ। ਅੱਗੇ ਆਪਣਾ ਲਸਣ ਵਧੀਆ ਖੜਾ, ਪਾਲਕ, ਮੇਥੀ, ਧਨੀਆ, ਗੋਭੀ। ਹੁਣ ਅਸੀਂ ਆ ਦੇਖੋ, ਆਦੀ ਸਾਰੀ ਆ ਗੰਢਿਆਂ ਦੀ ਫੱਕ ਇਹਦੀ ਲਾਈ ਵੀ ਆ। ਕਿੰਨਾ, ਅੱਧਾ ਅੱਧਾ ਕਿੱਲਾ ਹੋਊ ਇਹ? ਹਾਂ, ਅੱਧਾ ਕਿੱਲੇ ਦੇ ਨੇੜੇ ਆ ਭਾਈ, ਅੱਧਾ ਕਿੱਲਾ ਲਾਇਆ ਵਾ। ਬਾਕੀ ਇੱਧਰ ਇਹਦੀ ਗੋਭੀ ਵੀ ਆ, ਆਹਦੇ ਆ ਸਾਰੀ ਲਾਈ ਵੀ ਆ ਫੱਕ ਗੰਢਿਆਂ ਦੀ। ਚੱਲ ਬਾਈ, ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਤੇ ਲਾ ਦਿਆਂਗੇ 4-5 ਕੁ ਮਰਲੇ ਥਾਂ ਹੈਗਾ ਬਾਬੇ ਦੇ, 5-6 ਮਰਲੇ ਹੋਊ, ਵੱਧ ਹੀ ਹੋਊ। ਹਾਂ, ਤੇ ਚਲੋ ਸਾਰਾ ਲੱਗ ਜੂਗਾ। ਹੋਰ ਲੈ ਜਾਂਗੇ ਫੇਰ ਆ ਕੇ, ਜੇ ਨਾ ਲੱਗਿਆ ਫੇਰ ਲੈ ਜਾਂਗੇ। ਹਾਂ, ਸਾਰੇ ਪੱਟੀ ਜਾਂਦੇ ਆ। ਇਹਦੀ ਗੋਭੀ ਖੜੀ ਆ ਇੱਧਰ, ਗੋਭੀ ਦੇਖ ਲਓ। ਆਦੇ ਗੰਢਿਆਂ ਦੀ ਫੱਕ ਵੀ ਲਾਈ ਵੀ ਆ ਨਾਲ ਨਾਲ। ਐ ਨਹੀਂ ਆਦੇ ਗੰਢੇ ਲਾਏ ਵੇ ਆ, ਇਹਨੇ ਇਹਨੇ ਭੰਗੇੜਾਂ ਕੱਢ ਕੇ ਇਹਨਾਂ ਦੀ ਬੀ ਬਣੂਗਾ। ਆ ਗੋਭੀ ਆ ਸਾਰੀ ਆਦੇ। ਫੁੱਲ ਗੋਭੀ ਆ ਇਹ ਮੈਨੂੰ?
ਹਾਂਜੀ ਹਾਂਜੀ, ਫੁੱਲ ਗੋਭੀ।
ਠੀਕ ਆ, ਹੁਣ ਤਾਂ ਸਸਤੀ ਹੋਈ ਆ ਹਨਾ?
ਹਾਂਜੀ, ਹਲੇ ਰੋਕੀ ਹੋਈ ਆ ਇਸ ਗੋਭੀ ਨੂੰ।
ਠੀਕ ਆ, ਠੀਕ।
ਰੇਟ ਜਿਹਾ ਬਣ ਜੂਗਾ ਉਦੋਂ।
ਹਾਂ, ਉਦੋਂ ਗਾਂਹ ਫਿਰ ਉਹ ਤਾਂ ਫਿਰ ਹੋ ਜੂ, ਕੁਛ ਨਾ ਕੁਛ ਮਹਿੰਗੀ ਹੋ ਜੂ ਉਦੋਂ ਤਾਂ।
ਚਲਾ ਲਾਂਗੇ ਫਿਰ। ਹਾਂਜੀ ਹਾਂਜੀ।
ਆ ਸਾਰੀ ਇਹਦਾ ਲਾਇਆ ਵਾ, 2-2.5 ਕਿੱਲੇ ਗੋਭੀ ਲਾਈ ਬੈਠਾ ਆਦੇ ਵਧੀਆ। ਇੱਥੇ ਹੀ ਰਹਿੰਦਾ ਉੱਤੇ ਯਾਰ, ਪੂਰਾ ਵਿੱਚ ਖੇਤ ਦੇ ਰਹਿਣਾ। ਦੇਖਿਆ ਕੋਈ ਪੱਠਾ ਦਿੰਦਾ ਵਿੱਚ? ਹਾਂ, ਆਪਾਂ ਨਾਲ ਗੰਢਿਆਂ ਦੀ ਫੱਕ ਲਾਈ ਆ, ਉਹਦੇ ਗੰਢੇ ਲਾਏ ਆ ਨਾਲ ਨਾਲ ਕਰਕੇ। ਆ ਮੂਲੀਆਂ ਦੇ ਡੱਕ ਲੱਗੇ ਆ ਕਿ ਮੂਲੀਆਂ ਹੀ ਲੱਗੀਆਂ?
ਮੂਲੀਆਂ ਹੀ ਮੂਲੀਆਂ।
ਮੂਲੀਆਂ, ਹਾਂ। ਨਾਲ ਵੱਟ ਤੇ ਵਿਹਲਾ ਨਹੀਂ, ਨਾਲ ਵਿੱਚ ਪਾਲਕ ਵੀ ਲਾਈ ਆ, ਵਿਹਲਾ ਨਹੀਂ ਛੱਡਦੇ ਥਾਂ।
ਧਨੀਆ, ਪਾਲਕ, ਮੂਲੀ।
ਹਾਂ, ਵਧੀਆ ਵਧੀਆ ਵਧੀਆ, ਠੀਕ ਆ। ਆਪਦੇ ਗੰਢੇ ਬਾਈ ਸਾਰੇ ਲਾਓ ਮੇਰੇ ਵੀਰ। ਦੇਖੋ ਹੁਣ ਗੰਢੇ 100 ਦੇ 2 ਕਿੱਲੋ ਵੀ ਵਿਕੇ ਆ, 1.5 ਵੀ ਵਿਕੇ ਆ। ਹਾਂ, ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਫੱਕ ਪਲਾਕ ਇੱਥੇ ਲੈ ਜਾਓ ਆ ਕੇ, ਬਾਈ ਦਿੰਦਾ ਰਾਇਤ। ਫੇਰ ਦੱਸੀ ਨਾ ਬਾਈ ਦਾ ਕੀ ਆ?
ਭਗਵਾਨ।
ਭਗਵਾਨ, ਭਗਵਾਨ ਆ ਬੁੱਟਰ ਵਾਲੀ ਸੜਕ ਤੇ ਮਨਪ੍ਰੀਤ ਮਾਨ ਉਹਨਾਂ ਦੇ ਖੇਤ। ਭਗਵਾਨ ਸਿੰਘ ਬਹੁਤ ਰੈਲੀ ਫਾਕਾ ਦਿੰਦਾ ਉਹ। ਲੈ ਜਾਓ ਆ ਕੇ ਤੇ ਗੰਢੇ ਲਾਓ, 5-5 7-7 ਮਰਲੇ, 10-10 ਮਰਲੇ ਆਪੋ ਆਪਣੇ, ਕਦੇ ਨਹੀਂ ਮਹਿੰਗੇ ਹੁੰਦੇ ਫੇਰ। ਕੱਢ ਲਓ ਕੱਛਾਂ ਚੋਂ ਹੱਥ। ਹਾਂ, 10 ਮਿੰਟ ਯਾਰ, ਘੰਟਾ ਇੱਕ ਚਾਹ ਚੂਹ ਪੀ ਕੇ ਕਿਤੇ ਬੰਦਾ ਗੁੱਡ ਲੇ ਯਾਰ, ਲਾ ਲੇ ਆਪਦੇ ਤੇ ਗੰਢੇ ਹੀ ਗੰਢੇ ਹੋ ਜਾਣੇ ਆ। ਲਸਣ ਖੇਤ ਆਪਾਂ ਜਾਂਦੇ ਹਾਂ, ਉੱਥੇ ਦਾ ਲੈ ਅੱਧਾ ਘੰਟਾ ਹੀ ਲਾ ਦੇ ਯਾਰ ਵਿੱਚ ਬਹਿ ਕੇ ਗੁੱਡ ਗੱਡ ਕੇ। ਗੋਭੀ ਲਾ ਲਾ ਆਪਦੀ, ਗਾਜਰ ਲਾ ਲਾ ਆਪਦੀ, ਸਲਗਮ ਲਾ ਲਾ, ਸਾਗ ਆਪਦਾ ਲਾ ਲਾ, ਪਾਲਕ, ਮੇਥੀ, ਧਨੀਆ, ਕੋਈ ਚੀਜ਼ ਮੁੱਲ ਨਾ ਲੈਣੀ ਪਵੇ। ਹੁਣ ਨਾ ਤਾਂ ਗੰਢਿਆਂ ਦੀਆਂ ਕਿਆਰੀਆਂ ਲਾਓ ਤੇ ਨਾਲੇ ਲਾ ਦਿਓ ਉੱਤੇ ਮਿਰਚਾਂ ਪਨੀਰੀ ਲੈ ਕੇ। ਨਾਲੇ ਮਿਰਚਾਂ ਖਾਓ, ਨਾਲ ਗੰਢੇ ਹੋ ਜਾਣਗੇ, ਦੋਨੇ ਚੀਜ਼ਾਂ ਹੋਣਗੀਆਂ। ਜੇ ਆਪਾਂ ਬਾਈ ਹਿੰਮਤ ਕਰਾਂਗੇ, ਕਦੇ ਨਹੀਂ ਇਹ ਮਹਿੰਗੀਆਂ ਹੁੰਦੀਆਂ। ਤੁਹਾਨੂੰ ਅੱਗੇ ਵੀ ਇੱਕ ਦਿਨ ਵੀਡੀਓ ਪਾਈ ਸੀ ਵੀ ਜੇ ਇਹ ਚੀਜ਼ਾਂ ਮਹਿੰਗੀਆਂ ਹੋਈਆਂ ਤਾਂ ਤਾਂ ਹੀ ਹੋਈਆਂ ਜਦੋਂ ਆਪਾਂ ਕੱਛਾਂ 'ਚ ਹੱਥ ਲੈ ਕੇ ਤੁਰੇ ਫਿਰਦੇ ਹਾਂ ਤੇ ਕਹਿੰਦੇ ਕਿ ਕੋਈ ਨਹੀਂ ਲੈ ਲਾਂਗੇ ਮੁੱਲ, ਕਿਹੜੀ ਕਿਹੜੀ ਚੀਜ਼ ਮੁੱਲ ਲਵੋਗੇ? ਆਪੋ ਆਪਣੇ ਖੇਤਾਂ ਦੇ ਵਿੱਚ ਲਾਓ ਮੇਰੇ ਵੀਰ, ਤਾਂ ਜਾ ਕੇ ਕਾਮਯਾਬੀ ਫੜੂ ਪੰਜਾਬ।
ਕਈ ਤਾਂ ਯਾਰ ਜਮਾਂ ਹੀ ਨਹੀਂ ਲਾਉਂਦੇ ਮੇਥੀ ਪਾਲਕ ਧਨੀਆ ਨਹੀਂ ਲਾਉਂਦੇ।
ਆਲਾ ਕਈ ਤਾਂ ਮੇਥੀ ਪਾਲਕ ਧਨੀਆ ਕਹਿਣਗੇ ਮੁੱਲ, ਉੱਥੋਂ ਕਹਿਣਗੇ ਉਹਨੂੰ ਜਿੱਥੋਂ ਲੈਂਦੇ ਆ ਦੂਜੇ ਆਪਣੀ ਗੋਭੀ ਗਾਭੀ ਜਾਂ ਦੁਕਾਨ ਤੋਂ, ਕਹਿਣਗੇ ਬਾਈ ਧਨੀਆ ਵੀ ਦੇ ਦੇ, ਪਾਲਕ ਵੀ ਦੇ ਦੇ। ਲੈ ਦੱਸ ਯਾਰ, ਇਹ ਤਾਂ ਦੋ ਕੁ ਆਪਣੇ ਲਾਇਆ ਹੋਵੇ ਕਰਮ ਤੇ ਮੁੱਕਦਾ ਨੀਗਾ ਪਾਲਕ ਮੇਥੀ ਧਨੀਆ ਤਾਂ।
ਨਹੀਂ, ਸਹੀ ਗੱਲ ਆ।
ਹਾਂ, ਬਹੁਤੀਆਂ ਚੀਜ਼ਾਂ ਤਾਂ ਬਸ ਫਲਾਨੇ ਮੈਨੂੰ ਆਹ ਦੇ ਦੇ, ਫਲਾਨੇ ਮੈਨੂੰ ਆਹ ਦੇ ਦੇ। ਦੱਸ ਯਾਰ, ਆਪਦੇ ਖੇਤ ਲੱਗਿਆ ਵੀ ਨਾ ਖੇਤ ਗੇੜਾ ਮਾਰ ਨਾਲੇ ਹੈਂ।
ਤੇ ਨਾ ਐਤੀ ਜੇ ਐਤੀ ਬੀ ਬਣ ਗਿਆ ਨਾ, ਥੋੜਾ ਜਿਹਾ ਦੇਸੀ ਧਨੀਏ ਦਾ ਬੀ ਦਊਂਗਾ।
ਹਾਂ, ਠੀਕ ਆ।
ਜਿਵੇਂ ਆਪਣੇ ਪਹਿਲਾਂ ਨਹੀਂ ਧਨੀਏ ਹੁੰਦੇ ਸੀ ਵੀ ਐ ਵੱਢ ਤੇ ਉਹ ਉੱਥੇ ਸਮੈਲ ਜਾਂਦੀ ਆ, ਆਏ ਆ ਬਾਈ ਉਹ।
ਆਹੋ ਆਹੋ, ਹਾਂ ਹਾਂ ਹਾਂ, ਠੀਕ ਆ।
ਤੇ ਜੇ ਐਤੀ ਬਣ,
ਆਹੋ, ਉਹਦਾ ਹਾਈਬ੍ਰਿਡ ਆ, ਹੁਣ ਤਾਂ ਇਹਨਾਂ ਚੋਂ ਸਮੈਲ ਵੀ ਨਹੀਂ ਆਉਂਦੀ।
ਹਾਂ, ਉਹ
ਦਾਲ ਸਾਗ ਚ ਪਾ ਦੇ ਤਾਂ ਨਹੀਂ ਆਉਂਦੀ। ਅੱਗੇ ਤਾਂ ਜੇ ਸਾਗ ਚ ਪਾਉਣਾ ਰੇਹ ਦਾ ਸਾਗ ਦੱਸ ਦਿੰਦਾ ਹੁੰਦਾ ਸੀ।
ਸਹੀ ਗੱਲ ਆ, ਹਾਂ।
ਹਾਂ, ਵੀ ਵਿੱਚ ਪਾਇਆ ਧਨੀਆ, ਮੇਥੀ, ਪਾਲਕ, ਮੇਥਿਆਂ ਦੀ ਵਾਸ਼ਨਾ ਅੱਡ ਆਉਣੀ ਵਿੱਚੋਂ।
ਉਹ ਤੇ ਆਪਣੇ ਮੈਂ
ਹੁਣ ਤਾਂ ਯਾਰ ਸਾਰੇ ਹਾਈਬ੍ਰਿਡ ਬੀ ਹੋ ਗਏ, ਬਸ ਸਮਝ ਹੀ ਨਹੀਂ ਆਉਂਦੀ।
ਐਡੀ ਕੁ ਕਿਆਰੀ ਲਿਆਂਦੀ ਆ ਤੇ ਉਹਦਾ ਬੀ ਬਣਾਉਣਾ ਐਤਕੀ ਤੇ ਮੈਂ ਵੀ ਕਿਸੇ ਤੋਂ ਲਿਆ ਸੀਗਾ।
ਠੀਕ ਆ, ਬਣਾ ਲਈ ਬਣਾ ਲਈ, ਕੋਈ ਨਹੀਂ ਲੈ ਲਾਂਗੇ ਆਪਾਂ, ਦੇਸੀ ਧਨੀਆ ਮਿਲ ਜੇ ਤਾਂ।
ਵਾਹ, ਉਹਦੇ ਚ ਗਾਂਹ ਨੂੰ ਲਾ ਕੇ ਲਾਈ
ਠੀਕ ਆ ਠੀਕ ਆ
ਦੇਸੀ ਦਾ
ਜਾਂਦੀ।
ਠੀਕ ਆ।
ਅੱਧਾ ਵੀ।
ਪੜ੍ਹ ਦੋ ਪੜ੍ਹ ਦੋ ਕਰਾਂ ਪੂਰੀ ਸ਼ਾਬਾਸ਼ ਕਰਾਂ, ਚੱਕ ਦਿਓ ਫੱਟੇ ਕਰਾਂ, ਚੱਲ ਗਏ ਕਰਾਂ ਫਿਰ ਟਾਈਮ ਨਾ।
ਆ ਰੋਡ ਦੇ ਉੱਤੇ ਹੀ ਆ ਬਾਈ ਭਗਵਾਨ ਸਿੰਘ ਦਾ ਆਹ ਪਨੀਰੀ ਆ ਜੋ ਗੰਢਿਆਂ ਦੀ ਫੱਕ ਲਾਈ ਵੀ ਆ। ਕਰ ਲੈਂਦਾ ਰਿਆਇਤ ਮੇਰਾ ਬਾਈ, ਕਹਿੰਦਾ ਜਿਵੇਂ ਮਰਜ਼ੀ ਆ ਕੇ ਲੈ ਜਾਓ ਕਰਾਂ ਬਸ।